ਦੋਸਤੋ, ਹਾਂਜੀ ਦੋਸਤੋ, ਇਹ ਹੈ ਉਹ ਰਸਤਾ ਜਿਹੜਾ ਕਿ ਪਸ਼ੂਆਂ ਦੇ ਬਣਨ ਵਾਲੇ ਹਸਪਤਾਲ ਨੂੰ ਜਾਂਦਾ ਹੈ। ਇਹ ਇੱਧਰ ਪਟਿਆਲਾ ਸਾਈਡ ਜਾ ਰਿਹਾ ਰਸਤਾ। ਆ ਦੂਜੀ ਸਾਈਡ ਦੇਖ ਲਓ, ਦੂਜੀ ਸਾਈਡ ਆ ਗਿਆ ਜੀ ਡਕਾਲਾ ਰੋਡ ਵੱਲ ਨੂੰ ਜਾਣ ਵਾਲਾ ਰਸਤਾ। ਇਹ ਗੇਟ ਲੱਗਿਆ ਹੋਇਆ, ਗੇਟ ਤੋਂ ਆਪਾਂ ਨੇ ਅੱਗੇ ਐਂਟਰ ਹੋਣਾ। ਕਲੀ ਵਿਛੀ ਹੋਈ ਹੈ ਸਾਹਮਣੇ, ਜਾਂਦੇ ਜਾਂਦੇ ਦੇਖ ਲਓ। ਆਪਾਂ ਪਹੁੰਚ ਗਏ ਵਾਲੇ ਹਾਂ, ਬਸ ਜਲਦੀ ਹੋ। ਬਸ ਜੋ ਭਰਾ ਇਸ ਗਊ ਸੇਵਾ ਲਈ ਹਸਪਤਾਲ ਬਣਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਉਹ ਇਸ ਹਸਪਤਾਲ 'ਚ ਬਿਲਕੁਲ ਫ੍ਰੀ ਗਊਆਂ ਦਾ ਇਲਾਜ ਕਰਨਗੇ, ਜੋ ਸੜਕ ਤੇ ਰਸਤੇ 'ਚ ਬੇਸਹਾਰਾ ਫਿਰਦੀਆਂ ਰਹਿੰਦੀਆਂ ਨੇ। ਬਸ ਉਹਨਾਂ ਦਾ ਇਲਾਜ ਕਰਨ ਲਈ ਇਹ ਸੇਵਾ ਇਹਨਾਂ ਬਾਈਆਂ ਨੇ ਲਿੱਤੀ ਹੋਈ ਹੈ। ਸਾਹਮਣੇ ਇਹਨਾਂ ਦਾ ਹੈਲਪਲਾਈਨ ਬੋਰਡ ਨੰਬਰ ਤੇ ਉਹਨਾਂ ਦਾ ਬੋਰਡ ਲੱਗਿਆ ਹੋਇਆ ਹੈ ਕਿ ਗਊ ਸੇਵਾ ਸੰਮਤੀ ਰਜਿਸਟਰਡ ਪੰਜਾਬ। ਬਸ ਉਹਦੇ ਨਾਲ ਹੀ ਅੱਗੇ ਉਹ ਬਣਿਆ ਹੋਇਆ ਹੈ, ਜਿਸ ਵਿੱਚ ਚਾਰ ਦੀਵਾਰੀ ਦਾ ਕੰਮ ਲਗਭਗ ਮੁਕੰਮਲ ਹੋ ਗਿਆ ਹੈ। ਬਸ ਰਹਿਣ ਵਾਲਾ ਕੰਮ ਹੈ, ਉਹ ਹੈ ਕਿ ਇੱਕ ਭਰਤ ਪੈਣਾ ਹੈ, ਭਰਤ ਦੀ ਸੇਵਾ ਜਾਰੀ ਹੈ ਤੇ ਦੂਜਾ ਕੰਮ ਹੈ ਸ਼ੈੱਡ ਬਣਾਉਣਾ। ਸ਼ੈੱਡ ਬਣਾਉਣ ਲਈ ਵੀ ਵੱਧ ਤੋਂ ਵੱਧ ਸਹਿਯੋਗ ਦੀ ਲੋੜ ਹੈ, ਜਿਸ ਲਈ ਇਹ ਭਾਈ ਦਿਨ ਰਾਤ ਮਿਹਨਤ ਕਰਦੇ ਰਹਿੰਦੇ ਹਨ। ਆ ਪਹੁੰਚ ਗਏ ਜੀ ਆਪਾਂ ਇਹਨਾਂ ਦੇ ਮੇਨ ਟਿਕਾਣੇ ਤੇ। ਅੱਗੇ ਚਾਰ ਦੀਵਾਰੀ ਬਣ ਚੁੱਕੀ ਹੈ, ਮਿੱਟੀ ਪੈ ਰਹੀ ਹੈ, ਭਰਤ ਪੈ ਰਿਹਾ ਹੈ। ਇਹ ਹੈਗਾ ਜੀ ਉਹਨਾਂ ਦਾ ਹੈਲਪਲਾਈਨ ਨੰਬਰ। ਆ ਦੂਜਾ ਦੇਖ ਲਓ ਜੀ, ਜੋ ਬਣ ਰਿਹਾ ਹੈ ਹਸਪਤਾਲ।
ਹਾਂਜੀ, ਹੈਲੋ।